ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ, ਆਨੰਦ ਬੱਜੇ।
ਅੱਛਾ ਅੱਛਾ, ਅਗਰ ਪ੍ਰਮਾਤਮਾ ਦਾ।
ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ।
ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹੂੰ ਚਲੋ ਸ਼ੁਕਰ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਇਕਤਾਲੀ ਚੌਂਹਠ ਨੌ ਚੌਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਪਸ਼ੂ? ਚਾਰ ਆਫਰਾਂ ਕਰ ਦੇਣੀਆਂ ਅੱਜ, ਦੀਵਾਲੀ ਕਰਨੀ ਕਰਨੀ ਆ, ਹਨਾ?
ਅੱਜ ਚਾਰ, ਦੋ ਮੱਝਾਂ ਦੋ ਆਫਰ ਆਫਰ ਦੀਵਾਲੀ ਦੀ ਫੁੱਲ ਫੁੱਲ ਪੂਰੀ ਤੇ ਆਫਰ ਕਰਾਂਗੇ ਜਿਹੜੀ
ਠੀਕ ਆ। ਆਪਾਂ ਇੱਕ ਵੀਡੀਓ ਦੀਵਾਲੀ ਵਾਲੇ ਦਿਨ ਜਾਂ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਨਾ ਪਾਈਏ, ਪਾਉਣੀ ਹੈ ਨਾ?
ਪਾਵਾਂਗੇ ਜ਼ਰੂਰ, ਪਾਉਣੀ ਪਾਉਣੀ ਦੇ ਦਾਂਗੇ, ਦੇ ਦਾਂਗੇ।
ਨਾਲ ਗਿਫਟ ਵੀ ਦੇਣੇ ਆ, ਦੋ ਹੀ ਪਸ਼ੂਆਂ ਦੀ ਪਾਉਣੀ ਆ।
ਦੋਵਾਂ ਦੀ ਪਾ ਦਾਂਗੇ, ਤਿੰਨਾਂ ਦੀ, ਜਿੰਨੇ ਵੀ ਹੋਏ ਪਾਵਾਂਗੇ, ਪਾਵਾਂਗੇ ਜ਼ਰੂਰ,
ਹਾਂ ਪਾਉ, ਠੀਕ ਆ। ਨਾਲ ਗਿਫਟ ਵੀ ਭੈਣ ਭਰਾਵਾਂ ਦੇਣੇ ਆ, ਇੰਤਜ਼ਾਰ ਜ਼ਰੂਰ ਕਰਨ।
ਦੇਣੇ ਦੇ ਦਾਂਗੇ ਜ਼ਰੂਰ ਜ਼ਰੂਰ ਜ਼ਰੂਰ।
ਠੀਕ ਆ। ਤੇ ਇਹ ਮੈਂ ਦੀ ਕੀ ਡਿਟੇਲ ਆ?
ਇਹ ਮੈਂ ਥੱਲੇ ਦੁੱਧ ਨੌ ਕਿਲੋ ਜੇ, ਤੇ ਆਹ ਬੱਚਾ ਹੈ ਕੱਟਾ, ਹਫ਼ਤੇ ਦੀ ਦਸਾਂ ਦਿਨਾਂ ਦੀ ਸੂਈ ਆ, ਤੇ ਹੈਗੀ ਚਵਾ ਪੋਲਾ ਹੈ ਤੇ ਬਿਲਕੁਲ ਠੰਡੀ ਆ।
ਅੱਛਾ, ਕੱਟਾ ਆ ਗਿਆ ਹਨਾ? ਠੀਕ ਆ।
ਤੇ ਜਿਹੜਾ ਅਗਲਾ ਪਰਲਾ ਇਧਰਲਾ ਥਣ ਹੈ ਨਾ, ਉਹਦੇ ਵਿੱਚ ਹਾਂ ਕੋਈ ਘੁੱਟ ਕੇ ਦੁੱਧ ਘੱਟ ਆ, ਦੋ ਤੋਂ ਚਾਰ ਧਾਰਾਂ।
ਹੂੰ ਕਵੈਣੀ ਦੋ ਚਾਰ ਤਰ੍ਹਾਂ।
ਜਿਹੜਾ ਮਾੜਾ ਜਿਹਾ ਵੀ ਨੁਕਸ ਉਹ ਵੀ ਦੱਸਣਾ ਚਾਹੀਦਾ, ਮੁੜ ਕੇ ਅਗਲੇ ਕਿ ਕਈਆਂ ਨੇ ਆਨਲਾਈਨ ਮੰਗਾਉਣੀ, ਜਿਹਨੇ ਚਲੋ ਚੋ ਆ ਕੇ ਚੋ ਲੈਣੀ, ਉਹਦੀ ਗੱਲ ਵੱਖਰੀ ਹੈ। ਤੇ ਹਾਂਜੀ, ਨਾ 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 ਨਾ, ਦੋ ਤੋਂ ਚਾਰ ਧਾਰਾਂ ਗਿਣਤੀ ਦੀਆਂ ਗਿਣ ਕੇ।
ਇਹ ਨਹੀਂ ਅੱਧਾ ਥਾਂ ਨਹੀਂ ਮਿਲਦਾ, ਅੱਧਾ ਥਾਂ ਨਹੀਂ ਨਿਕਲਦਾ। ਹੂੰ ਹੂੰ
ਹਾਂਜੀ,
ਉਹਨੂੰ ਤੋੜ ਦੋ ਜੀ, ਪਰਾਂ ਨੂੰ ਕੱਢ ਦੋ। ਲਓ ਸੱਜਣੋ, ਮੈਂ ਚੰਗੀ ਆ ਤੇ ਵੱਡੀ ਬਾਡੀ ਦੀ ਆ ਪੂਰੀ।
ਵੱਡੀ ਬਾਡੀ ਦੀ ਠੰਡੀ।
ਕਿਆ
ਤੇ ਮੈਂ ਇੱਕ ਲੱਖ ਦਸ ਹਜ਼ਾਰ ਦੀ ਵੇਚਦੀ ਜੇ ਥਣ ਚ ਨਾ ਹੋਵੇ ਨੁਕਸ, ਪਰ ਮੁੱਲ ਆਪਾਂ ਜਿਹੜਾ ਕਰਨਾ ਮਿੰਟ ਨਹੀਂ ਲੱਗਣਾ ਇਹਨੂੰ।
ਹੂੰ ਸਹੀ ਗੱਲ ਤੇ ਜਾਇਜ਼ ਹੀ ਆ ਕੀਮਤ ਹਨਾ।
ਜੈ
ਕਿੰਨੇ ਦੀ ਦੇ ਲੈ ਕਰ ਦਈਏ?
ਪਝੱਤਰ ਦੀ ਦੇ ਦਈਏ,
ਅੱਛਾ
ਤੁਸੀਂ ਦੱਸ ਦਿਓ ਅੱਗੋਂ ਵੇਖ ਲਓ।
ਨਹੀਂ, ਜੈਸ ਨੋ ਹੀ ਕਰ ਦੋ ਆਪੇ ਹੀ।
ਸੱਤਰ ਦੀ
ਦੋ ਸਾਡੇ ਵੱਲੋਂ ਪਿਆਰ ਮੁਹੱਬਤ ਕਰ ਦੋ।
ਛੱਡ ਦੋ, ਵੇਖ ਲਓ ਐਂਡੀ ਗੱਲ, ਸੌ ਛੋੜ ਅਠਾਹਠ ਹਜ਼ਾਰ, ਪਰ ਅਠਾਹਠ ਤੇ ਆਹ ਚੀਜ਼ਾਂ ਨਹੀਂ ਮਿਲਣੀਆਂ।
ਅਠਾਹਠ। ਚਲੋ ਭਾਈ ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ
ਤੇ ਦੂਜੇ ਨੰਬਰ ਵਾਲੀ ਨੇ ਨੀਲੀ ਦਾ ਬੱਚਾ ਪਾਇਆ ਪਿਓਰ।
ਹਾਂਜੀ, ਨੀਲੀ ਦਾ। ਹਾਂਜੀ, ਪਿਓਰ
ਲਓ ਜੀ, ਸਰਕਾਰੀ ਦਾ ਆ ਗਿਆ ਨਾ।
ਸਰਕਾਰੀ ਸੰਦ ਆ ਜੀ।
ਠੀਕ ਆ।
ਹਾਂਜੀ,
ਲਓ ਸੱਜਣੋ, ਇਹਦੇ ਕੋਲ ਸਟਾਰਟਿੰਗ ਬੌਲਾ।
ਇਹਦੇ ਕੋਲ ਪਰਸੋਂ ਦੀ ਸੂਈ ਆ ਤੇ ਹੁਣ ਇਹਦੇ ਥੱਲੇ ਹੈਗਾ ਜੇ ਆਪਣਾ ਕੀ ਉਹਨੂੰ ਆਂਦੇ ਆ ਨੌ ਕਿਲੋ ਬੌਲਾ।
ਅੱਛਾ
ਠੰਡੀ ਠੁੰਡੀ ਬੜੀ, ਚਵਾ ਬਿਲਕੁਲ ਇਹਦਾ ਓਕੇ ਆ।
ਹਾਂ ਠੀਕ ਆ। ਲੈ ਆਓ ਲੈ ਆਓ ਲੈ ਆਓ ਬੰਦੇ ਮੋੜ ਕੇ ਲੈ ਜਾਓ ਇੱਧਰ ਨੂੰ, ਕੋਈ ਨਹੀਂ ਲੈ ਜਾਓ, ਬਸ ਕਰੋ।
ਬਾਹਰ ਆਇਆ ਥੋੜੀ ਸਵਾਨੀ ਢਾਕੀ ਨਹੀਂ ਬਣਾ,
ਠੀਕ ਹੈ।
ਵਜਨ ਹੀ ਬੜਾ ਲੱਗਾ ਮੈਂ।
ਵਜਨ ਤੇ ਚੰਗਾ ਲੱਗਾ ਮੈਨੂੰ ਹਨਾ।
ਹਾਂਜੀ ਹਾਂਜੀ
ਹੂੰ ਲੇਵੇ ਖੁੱਲੇ ਦੀ ਆ ਹਨਾ, ਲੇਵਾ ਬਿਲਕੁਲ ਖੁੱਲਾ।
ਹਾਂਜੀ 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 ਬਿਲਕੁਲ ਜੀ। ਦੇਖੋ ਬੱਚਾ ਇਹਦਾ ਤੇ ਲੱਗ ਉਹਦੇ ਥੱਲੇ ਗਿਆ, ਮੱਝ ਠੰਡੀ।
ਵਾਕਈ ਯਾਰ, ਇਹ ਮੈਂ ਦੂਜੀ ਨੂੰ ਚੁੰਗੀ ਜਾਂਦਾ ਹੈ, ਆਪਦੀ ਛੱਡ ਕੇ ਤੇ ਦੂਜੀ ਮਾਂ ਦੇ ਥੱਲੇ ਪਿਆ ਫਿਰਦਾ, ਠੰਡੀ ਕਰਕੇ ਉਹ ਆ ਲਿਆ ਨਾ ਉਹਨੇ।
ਹਾਂ ਹਾਂ ਪਿੱਛੇ। ਹੂੰ ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਰੇਟ ਬਾਈ ਜੀ?
ਇਹ ਪਚਾਸੀ ਦੀ ਦੇ ਦਈਏ, ਅੱਸੀ ਦੀ
ਹਾਂ ਨਾ ਦੋ ਚੌਵੀ।
ਫਿਰ ਐਂਡੀ ਜੇ।
ਐਂਡੀ ਐਂਡੀ ਹਨਾ, ਉਹ ਅਠਾਹਠ।
ਦੋ ਛੱਡ ਦਈਏ। ਹਾਂਜੀ ਹਾਂਜੀ। ਅਠਾਹਠ ਤੇ ਅਠੱਤਰ। ਹਾਂਜੀ ਹਾਂਜੀ।
ਹਾਂ, ਚਲ ਅੱਗੇ ਆ ਗਈ ਜਰਸੀ, ਲੈ ਆ ਬਾਹਰ ਕੱਢ ਕੇ।
ਜਰਸੀ।
ਇਹ ਬਿਨਾਂ ਬੱਚੇ ਤੋਂ ਬਾਈ?
ਬੱਚਾ ਨਹੀਂ ਹੈਗਾ ਇਹਦਾ, ਮਰਿਆ।
ਓਕੇ ਬਾਈ। ਦੁੱਧ ਕੋਲ ਬਾਈ ਕਿੰਨਾ ਹੈ?
ਅੱਠ ਕਿਲੋ ਹੀ ਜਿਹੜਾ ਹੈਗਾ।
ਅੱਠ ਕਿਲੋ। ਥਣ ਚੰਗਾ ਲੱਗਾ ਹਨਾ?
ਬਿਲਕੁਲ ਜੀ।
ਓਕੇ ਓਕੇ ਰਿਪੋਰਟ। ਲੈ ਚੱਲ ਬਾਈ ਮੋੜ ਕੇ ਲੈ ਜਾ, ਲੈ ਆ।
ਪਹਾੜੇ ਤੋਂ ਬਗੈਰ ਹੀ ਮਿਲ ਪੈਂਦੀ ਹੈ, ਕੋਈ ਗੱਲ ਹੀ ਨਹੀਂ।
ਬਿਲਕੁਲ ਥਣ ਚੰਗਾ ਲੱਗਾ ਹਨਾ।
ਵਧੀਆ।
ਹੂੰ ਤੇ ਇਹਦਾ ਰੇਟ
ਦੇ ਦਈਏ ਵੀਹ ਬਾਈ ਦੀ।
ਵੀਹ ਤੇ ਬਾਈ ਦੀ, ਇਹ ਚੁਤਾਲੀ ਹਜ਼ਾਰ ਰੁਪਈਆ ਆ ਗਿਆ ਹੈ,
ਆਹ ਵੀਹ ਦੀ ਨਹੀਂ, ਅਠਾਰਾਂ ਦੀ ਪੱਕੀ ਦੇ ਦਈਏ ਐਂਡੀ।
ਅਠਾਰਾਂ ਹਜ਼ਾਰ ਦੀ।
ਆਹ ਸੌ ਸੌ ਛੱਡ ਦਾਂਗੇ, ਪਰ ਇੰਨੇ ਦੁੱਧ ਵਾਲੀ ਲੱਭਣੀ ਨਹੀਂ ਅਠਾਰਾਂ ਦੀ।
ਵਾਹ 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 ਵਾਹ, ਇੱਕ ਹਜ਼ਾਰ ਹੋਰ ਹੈ, ਅਠਾਰਾਂ ਦੀ।
ਨਹੀਂ, ਗਲਤ ਹੋ ਜਾਣਾ ਕੇਸ। ਨਹੀਂ, ਅਠਾਰਾਂ ਦੀ ਰਹਿਣ।
ਚੱਲ ਠੀਕ ਆ।
ਹਾਂਜੀ ਹਾਂਜੀ।
ਆਹ ਤੋਹਫਾ ਆ ਗਿਆ ਹਨਾ, ਇਹ ਵੱਛੀ ਮਗਰ
ਆ ਤੋਹਫਾ ਇਹਦੇ ਮਗਰ ਵੱਛੀ, ਸੱਤ ਕਿਲੋ ਦੁੱਧ ਜੇ।
ਆ ਵੱਛੀ ਤੇ ਮਿਲਦੀ ਹਨਾ।
ਆ ਵੱਛੀ ਤੇ ਮਿਲਦੀ।
ਠੀਕ ਆ, ਸੱਤ ਕਿਲੋ ਦੁੱਧ।
ਹੂੰ ਸੱਤ ਕਿਲੋ ਦੁੱਧ ਵੰਗੇ ਵੰਗੇ ਤੋਂ ਬਗੈਰ ਹੀ ਮਿਲ ਪੈਂਦੀ।
ਠੀਕ ਆ ਠੀਕ ਆ।
ਹਾਂਜੀ, ਪਹਿਲੇ ਸੂਏ।
ਥਣ ਚੰਗਾ ਲੱਗਾ ਹਨਾ,
ਚੰਗਾ ਚੰਗਾ, ਠੰਡੀ ਵੀ।
ਲੇਵਾ ਵੀ ਚੰਗਾ ਵਿਖਾਲਾ ਵਿਖਾਵੇ।
ਬਣਦੀ ਬੜੀ ਜੇ ਸ਼ਾਮਾਂ ਤੱਕ ਇਹ।
ਅੱਛਾ
ਹਾਂ, ਜਿੱਡੀ ਕੁ ਤ- ਉੱਤੋਂ ਉਨੀ ਥੱਲਿਓਂ।
ਤੇ ਹਾਂ ਨਾ,
ਐਂਡੀ ਸੋਲਾਂ ਦੀ ਅੱਧ, ਵੀਹ ਮੰਗਣਾ, ਸੋਲਾਂ ਤੋਂ ਘੱਟ ਨਹੀਂ।
ਹਾਂ ਸੋ ਸੋਲਾਂ ਦੀ। ਠੀਕ ਆ।
ਹਾਂਜੀ।